ਦੋ ਮਿੰਟ ਵਿੱਚ, ਦੋ ਮਿੰਟ, ਦੋ।
ਇੰਨਾ ਸੋਹਣੀ ਆ।
ਕਿਹੜਾ ਪਿੰਡ ਹੈ?
ਸਾਧਾਂ ਵਾਲੀ।
ਇਹ ਜਿਹੜੀ ਡੇ- ਅੱਗ ਲੱਗੀ, ਡੇਰਾ ਤੁਹਾਡਾ?
ਇਹ ਨਹੀਂ, ਸਾਡਾ ਨਹੀਂ ਹੈਗਾ, ਕਿਸੇ ਦਾ ਹੀ ਤੇ ਕਿਸੇ ਦੇ ਘਰ ਰਹਿੰਦੀ ਆ, ਗਰੀਬ ਹੈਗੇ ਆ। ਮੇਰਾ ਬੰਦਾ ਮਿਸਤਰੀਆਂ ਨਾਲ ਕੰਮ ਜਾਂਦਾ, ਦਿਹਾੜੀ ਜਾਂਦਾ, ਦਿਹਾੜੀ ਲਾ ਲਾ ਕੇ ਅਸੀਂ ਕੰਮ ਕਰਦੇ ਰਹੇ। ਜਿਹੜਾ ਮੇਰਾ ਘਰ ਵਾਲਾ, ਮੈਂ ਵੀ ਕਰਦੀ ਰਹੀ, ਜੋੜ ਜੱਤਾ ਕਰਕੇ ਇੰਨਾ ਸਮਾਨ ਬਣਾਇਆ ਮੁੰਡੇ ਜੋਗਾ, ਮੈਂ ਭਰਤੀ ਦੁਕਾਨ ਨੂੰ ਪੈਸਾ ਧੇਲਾ ਰੱਖਿਆ, ਸਾਰਾ ਕੁਛ ਸਵਾਹ ਹੋ ਗਿਆ, ਸਾਰਾ ਕੁਛ ਹੀ, ਕੱਖ ਨਹੀਂ ਬਚਿਆ ਕੱਖ। ਮੈਂ ਤੇ ਲੜਾਈ ਤੋਂ ਬੱਦੀ ਆਪਣੇ ਕ- ਪੇਕੇ ਚਲ ਗਈ ਹਾਂ ਤੇ ਮਗਰੋਂ ਅੱਗ ਲੱਗ ਗਈ ਮੇਰੇ ਘਰ ਨੂੰ, ਸਾਰਾ ਕੁਛ ਸੜ ਗਿਆ, ਸਵਾਹ ਹੋ ਗਿਆ। ਕੀ ਕਰਾਂ ਮੈਂ? ਮੈਨੂੰ ਜਦ ਦੋ ਕੁਛ ਦੋ, ਸਰਕਾਰ ਦਵੇ ਮੈਨੂੰ, ਮੇਰੀ ਮਦਦ ਕਰੋ। ਕੱਖ ਵੀ ਨਹੀਂ, ਇੱਕ ਕੌਲੀ ਤੱਕ ਨਹੀਂ ਬਚੀ ਹੈਗੀ ਮੇਰੇ ਘਰ ਦੀ। ਇੰਨੀ ਮਿਹਨਤ ਕਰ ਕਰਕੇ ਮੇਰੇ ਘਰ ਵਾਲੇ ਨੇ ਜੋੜ ਜੱਤਾ ਕਰਕੇ ਆਈ ਸਮਾਨ ਬਣਾਇਆ, ਕੱਖ ਨਹੀਂ ਬਚਿਆ ਮੇਰਾ। ਤੇ ਜਾਂ ਤੇ ਮੇਰੇ ਸਰਕਾਰ ਮਦਦ ਕਰੇ ਆਣ ਕੇ।
ਅੱਗ ਦਾ ਅੱਗ ਦਾ ਕਾਰਨ ਕੀ ਲੱਗਦਾ ਤੁਹਾਨੂੰ? ਅੱਗ ਅਚਾਨਚੱਕ ਕੇ ਲੱਗੀ ਆ ਜਾਂ
ਅਸੀਂ ਘਰ ਹੈ ਹੀ ਨਹੀਂ। ਅੱਗ ਕੀ ਪਤਾ ਕਿੱਦਾਂ ਲੱਗੀ, ਕਿੱਦਾਂ ਲਗਾਈ ਗਈ ਜਾਂ ਕਿੱਦਾਂ ਲੱਗੀ ਆ, ਮੈਨੂੰ ਕੁਛ ਨਹੀਂ ਪਤਾ ਲੱਗਾ। ਸਾਡਾ ਸਾਰਾ ਸਮਾਨ ਸੜ ਗਿਆ, ਕੱਖ ਨਹੀਂ ਬਚਿਆ। ਮੇਰੀਆਂ ਕੁੜੀਆਂ ਜਵਾਨ, ਮੈਂ ਆਪਣੀਆਂ ਕੁੜੀਆਂ ਲੈ ਕੇ ਚਲ ਗਈ ਇੱਥੋਂ ਬਾਰਡਰ ਤੋਂ ਬਚਦੀ ਵੀ ਮੇਰੇ ਨਿਆਣੇ ਬਚ ਜਾਣ। ਨਿਆਣੇ ਬਚਾਉਂਦੀ ਬਚਾਉਂਦੀ ਮੇਰਾ ਸਮਾਨ ਸਾਰਾ ਸੜ ਗਿਆ, ਸਾਰਾ ਘਰ ਦਾ ਕੱਖ ਨਹੀਂ ਬਚਿਆ ਹੈਗਾ, ਕੌਲੀ ਤੱਕ ਨਹੀਂ ਬਚੀ, ਪੈਸਾ ਧੇਲਾ ਸਾਰਾ ਕੁਝ ਸੜ ਗਿਆ। ਮੈਂ ਤਾਂ ਨਹੀਂ, ਮੇਰੀ ਸਰਕਾਰ ਮਦਦ ਕਰੇ ਤੇ ਮੈਨੂੰ ਗਰੀਬਾਂ ਨੂੰ ਕੁਝ ਦਓ, ਮੈਨੂੰ ਮਦਦ ਕਰੋ, ਮੇਰੀ ਮੇਰੀ ਮਦਦ ਕਰੋ।
ਮੇਰਾ ਸਰ ਸੁਨੀਲ ਕੁਮਾਰ ਨਾਮ ਹੈ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਸਾਧਾਵਾਲੀ।
ਇਹ ਜਿਹੜੀ ਅੱਗ ਲੱਗਣ ਦੀ ਘਟਨਾ ਵਾਪਰੀ, ਕੀ ਹੈ ਜੀ?
ਇਹ ਸਰ ਕੁਛ ਨਹੀਂ ਕਹਿ ਸਕਦੇ ਆਪਾਂ ਤੇ ਇੱਥੇ ਮੇਰਾ ਵੱਡਾ ਭਰਾ ਤੇ ਫੈਮਿਲੀ ਨਾਲ ਰਹਿੰਦੇ ਹਾਂ ਇੱਥੇ, ਤੇ ਆਪਾਂ ਤੇ ਸ਼ਹਿਰ ਚੱਲ ਗਏ ਸੀ, ਲੜਾਈ ਦਾ ਮਾਹੌਲ ਬਣਿਆ ਸੀ, ਤਾਂ ਆਪਾਂ ਸੋਚਿਆ ਚਲੋ ਸ- ਇੱਥੇ ਬਾਰਡਰ ਦੇ ਲਾਗੇ ਆ ਤੇ ਸ਼ਹਿਰ ਚੱਲ ਜੰਨੇ ਆ। ਉੱਥੇ ਸ਼ਹਿਰ ਸਾਰਾ ਵਾ, ਤੇ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਬਣਿਆ। ਛੋਟਾ ਭਰਾ ਆਂਦਾ ਸਵੇਰੇ ਇੱਧਰ ਡੇਰੇ ਵੱਲ ਚੱਕਰ ਮਾਰਨ, ਉਹ ਪਿੰਡ ਰਹਿੰਦਾ ਵਾ, ਉਹ ਸਵੇਰੇ ਆਇਆ ਤੇ ਵੇਖਿਆ ਤੇ ਅੱਗ ਲੱਗੀ ਦੀ। ਇਹਨੇ ਮੈਨੂੰ ਫੋਨ ਕੀਤਾ ਸਵੇਰੇ ਸਵੇਰੇ, ਮੈਂ ਫਿਰ ਉੱਥੋਂ ਆਇਆ ਮਾਤਾ ਨੂੰ ਲੈ ਕੇ ਇੱਥੇ। ਇੱਥੇ ਵੇਖਿਆ ਤੇ ਸਾਰਾ ਕੁਝ ਹੀ ਖਤਮ ਹੋ ਗਿਆ ਦਾ ਸੀ। ਫਿਰ ਐਂਬੂਲੈਂਸ ਨੂੰ ਫੋਨ ਕੀਤਾ ਆਪਾਂ ਨੇ, ਐਂਬੂਲੈਂਸ ਆ ਗਈ ਮੌਕੇ ਤੇ ਹੀ।
ਫਾਇਰ ਬ੍ਰਿਗੇਡ ਜਾਣੀ ਕਿ?
ਫਾਇਰ ਬ੍ਰਿਗੇਡ ਆ।
ਹਾਂਜੀ।
ਫਾਇਰ ਬ੍ਰਿਗੇਡ ਉਹ ਆ ਗਈ ਤੇ ਉਹਨਾਂ ਨੇ ਫਿਰ ਆਪਣੇ ਆਗੂ ਉਹਨਾਂ ਨੇ ਬੁਝਾਈ ਹੈ।
ਤੇ ਡੇਰਾ ਬੰਦ ਸੀ?
ਡੇਰਾ ਬੰਦ ਸੀ।
ਕੀ ਅੱਗ
ਦਰਵਾਜ਼ਾ ਇੱਕ ਖੁੱਲ੍ਹਾ ਸੀ, ਤਾਲਾ ਲੱਗਾ ਸੀ, ਇੱਕ ਤਖਤਾ ਖੁੱਲ੍ਹਾ ਸੀ। ਜਿੱਦਾਂ ਮਤਲਬ ਕਿ ਸ਼ਰਾਰਤੀ ਅਨਸਰ ਕਿਸੇ ਨੇ ਅੱਗ ਲਾਈ ਹੈ ਜਾਂ ਅੱਗ ਲੱਗੀ ਹੈ, ਰੱਬ ਜਾਣੇ ਹੁਣ ਕੀ ਕਹਿ ਸਕਦੇ ਹਾਂ।
ਨਹੀਂ, ਅੱਗ ਲੱਗਣ ਦਾ
ਬੜਾ ਸੇਕ ਆ ਕਾਰਨ। ਇਹ ਐਂਬੂਲੈਂਸ ਆ ਗਈ ਮੌਕੇ ਤੇ ਹੀ। ਸ਼ਰਾਰਤੀ ਹੈਗੇ ਇੱਕ ਦੋ ਬੰਦੇ, ਮਤਲਬ ਜਿੱਦਾਂ ਕਿਸੇ ਨਾਲ ਲਾਗਤਬਾਜੀ ਦੇ ਪਿੱਛੇ ਵੀ ਝਗੜਾ ਹੋਇਆ ਸੀ ਸਾਡਾ।
ਸਾਰਾ ਸਮਾਨ ਨਾ ਇੱਧਰ ਕਰ, ਜਿਹੜਾ ਮੇਰੇ ਕਮਰੇ ਦਾ ਸਮਾਨ ਇੱਧਰ ਰੱਖ ਗਏ ਕਿ ਚਲੋ ਕੱਚਾ ਕਮਰਾ ਵਾ।
ਕਦੇ ਇਹੋ ਜਿਹੇ ਵੇਖਿਆ ਨਹੀਂ ਆਪਾਂ ਨੇ।
ਇਹਦੇ ਸੰਬੰਧ ਚ ਕੋਈ ਪੁਲਿਸ ਵਗੈਰਾ ਨੂੰ ਸੂਚਿਤ ਕੀਤਾ ਤੁਸੀਂ?
ਨਹੀਂ, ਅਜੇ ਕਿਸੇ ਨੇ ਨਹੀਂ ਕੀਤਾ ਜੀ, ਕਰਾਂਗੇ ਹੁਣ ਕਾਰਵਾਈ।
ਮੇਰੀ ਪੋਤਰੀ ਆਂਦੀ, ਮੰਮੀ, ਦਾਦੀ ਨਹੀਂ ਲੱਗਣਾ।
ਸਮਾਨ ਸਾਰਾ ਹੀ ਖਤਮ ਹੋ ਗਿਆ, ਬਸ ਸਾਰਾ ਕੁਝ ਖਤਮ ਹੋ ਗਿਆ, ਕੋਈ ਚੀਜ਼ ਵੀ ਨਹੀਂ ਬਚੀ। ਪੈਸਾ ਧੇਲਾ ਸੀ ਕੋਈ ਭਤੀਜੇ ਨੂੰ ਭਰਤੀ ਕਰਾਉਣ ਵਾਸਤੇ ਰੱਖਿਆ ਸੱਠ ਸੱਤਰ ਹਜ਼ਾਰ।
ਖਤਮ ਹੋ ਗਿਆ ਜਿਸ
ਹਾਂ ਬੇਟਾ।
ਸਾਰਾ ਕੁਛ ਹੀ ਖਤਮ ਹੋ ਗਿਆ।
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਮੰਗ ਸਰਕਾਰ ਵੇਖੋ ਇੱਕ ਜੋ ਗਰੀਬ ਦਾ ਚਾਹੀਦਾ ਗਰੀਬ ਨੂੰ ਆਪਾਂ ਉਹੀ ਹੱਕ ਮੰਗਦੇ ਆ। ਬਾਕੀ ਸਾਨੂੰ ਲਾਲਚ ਨਹੀਂ ਹੈਗਾ ਕਿਸੇ ਚੀਜ਼ ਦਾ। ਸਾਡਾ ਨੁਕਸਾਨ ਹੋਇਆ ਵਾ, ਸਰਕਾਰ ਵੇਖ ਲੈ ਕਿੰਨਾ ਨੁਕਸਾਨ ਹੋਇਆ, ਉਸ ਹਿਸਾਬ ਨਾਲ ਆਪਾਂ ਮੰਗ ਮੰਗਦੇ ਹਾਂ।
ਹਾਂਜੀ ਸਰ, ਇੱਥੇ ਕੋਈ ਅੱਗ ਲੱਗਣ ਦੀ ਘਟਨਾ ਵਾਪਰੀ ਪਿੰਡ ਸਾਧਾਂ ਦੇ ਵਿੱਚ, ਕੀ ਮਾਮਲਾ ਜੀ ਇਹ?
ਲਾਗੇ ਬਿਲਕੁਲ ਬਿ- ਖਾਸ ਬਾਰਡਰ ਦੇ ਨਾਲ ਰਹਿੰਦੇ ਵਿਚਾਰੇ। ਇਹਨਾਂ ਨੇ ਪੰਜਾਹ ਸੱਠ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਬਹੁ ਲਭਾਈ ਦੇ ਡੇਰੇ ਤੇ ਰਹਿੰਦੇ ਸੀ। ਇਹਨਾਂ ਦਾ ਜੋ ਹੈਗਾ ਸਮਾਨ ਸਭ ਲ- ਲੂਸ ਗਿਆ ਆ ਤੇ ਸਾਡੇ ਬਹੁਤਿਆਂ ਦੇ ਦੋ ਢਾਈ ਲੱਖ ਦਾ ਸਮਾਨ ਹੈ ਵਿਚਾਰਿਆਂ ਦਾ ਤੇ ਬਹੁਤ ਜ਼ਿਆਦਾ ਗਰੀਬ ਹੈ। ਮੁੰਡਾ ਭਰਤੀ ਵਾਸਤੇ ਰੱਖਿਆ ਸੱਠ ਸੱਤਰ ਹਜ਼ਾਰ ਰੁਪਈਆ, ਉਹ ਵੀ ਸੜ ਗਿਆ, ਸੁਆਹ ਹੋ ਗਿਆ ਤੇ ਬਹੁਤ ਜ਼ਿਆਦਾ ਗਰੀਬ ਹੈ ਵਿਚਾਰੇ।
ਪਿੰਡ ਦੇ ਮੋਹਤਬਰ ਹੋਣ ਦੇ ਨਾਤੇ ਸਰਕਾਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਸਾਬਕਾ ਸਰਪੰਚ ਆ ਸਾਧਾਂ ਵਾਲੀ ਤੋਂ। ਇਹਨਾਂ ਦੇ ਵਿਚਾਰਿਆਂ ਦੀ ਮਦਦ ਕੀਤੀ ਜਾਏ ਬਸ ਵੱਧ ਬਹੁਤ।
ਕੀ ਨਾਂ ਜੀ?
ਦਲਬੀਰ ਸਿੰਘ।
ਮੌਜੂਦਾ ਸਰਪੰਚ ਪਿੰਡ ਸਾਧਾਂ
ਹਾਂਜੀ, ਜੰਮੂ ਦਾ ਸਰਪੰਚ ਜੀ।
ਤੇ ਸਰ, ਕੀ ਅੱਗ ਲੱਗਣ ਦੀ ਘਟਨਾ ਕੀ ਹੈ?
ਇਹ ਰਾਤ ਲੱਗੀ ਅੱਗ ਜੇ, ਬਾਰਡਰ ਦੇ ਲਾਗੇ ਇਹ ਪਿੰਡ ਆ। ਇਹ ਤੇ ਉੱਠ ਕੇ ਚੁਬਾਰੇ ਚਲੇ ਗਏ ਵੀ ਚਲੋ ਇੱਥੋਂ ਹਟਵੇਂ ਚੱਲ ਜਾਂਦੇ ਆ, ਤੇ ਨਾਲ ਹੀ ਆ ਬਾਰਡਰ ਤੇ ਕੁੜੀਆਂ ਖੜੀਆਂ ਲੈ ਕੇ ਚਲੇ ਗਏ। ਇਹਨਾਂ ਨੂੰ ਪੈਸਾ ਧੇਲਾ ਮਿਲਣਾ ਚਾਹੀਦਾ ਵੀ ਸਰਕਾਰ ਨੂੰ ਆਖਣਾ ਚਾਹੀਦਾ ਉਹ ਪੈਸਾ। ਗਰੀਬ ਬੰਦੇ ਆ ਤੇ ਚਾਲੀ ਪੰਜਾਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਹੈ ਵੀ ਕਿਸੇ ਦੇ ਥਾਂ ਤੇ ਰਹਿਣ ਡਏ ਆ, ਥਾਂ ਵੀ ਨਹੀਂ ਚਵਾਰਿਆਂ ਕੋਲ ਹੈਗਾ ਤੇ ਜੋ ਸਮਾਨ ਆ ਸਾਰਾ ਛੱਡ ਗਿਆ ਇਹਨਾਂ ਨੇ। ਹਾਂਜੀ।
ਤੇ ਅਗਲਾ ਕਾਰਨ ਵੈਸੇ ਕੀ ਲੱਗਦਾ ਕਿ ਕਿਸਾਨਾਂ ਦੁਆਰਾ ਜਿਹੜੀ ਖੇਤਾਂ ਨੂੰ ਅੱਗ ਲੱਗੀ, ਉਹਦੇ ਦੁਆਰਾ ਲੱਗੀ ਜਾਂ ਕਿਸ ਲਗਾਈ ਗਈ ਹੈ, ਕੀ ਲੱਗਦਾ ਤੁਹਾਨੂੰ?
ਹਾਂਜੀ। ਇਹ ਰਾਤ ਲੱਗੀ ਆ, ਹੁਣ ਪਤਾ ਨਹੀਂ ਨਾ ਕਿਸਾਨਾਂ ਕੋਲ ਲੱਗੀ ਆ ਤੇ ਕਿਸ ਤਰ੍ਹਾਂ ਲੱਗ ਗਈ, ਕਿ ਕਿਸੇ ਨੇ ਲਾ ਦਿੱਤੀ ਆ। ਦਰਵਾਜ਼ਾ ਖੁੱਲ੍ਹਾ ਵਾ, ਦਰਵਾਜ਼ਾ ਖੁੱਲ੍ਹਾ।
ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਕਿ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ?
ਹਾਂਜੀ, ਇਹੋ ਆਨੇ ਵੀ ਇਹਨਾਂ ਨੂੰ ਗਰੀਬਾਂ ਨੂੰ ਕੋਈ ਪੈਸਾ
ਹੁਣੇ ਗੱਡੀ ਗਈ ਹੈ, ਉੱਥੇ ਨਹੀਂ ਗਈ ਭਰਾ।
ਇਹ ਬੜੀ।